ਅਗਰ ਸੈਂਟਰ ਨਾਲ ਤੁਹਾਨੂੰ ਲੱਗੇ ਨਾ ਨੂਨ ਨਹੀਂ ਖੁੱਲਣਾ ਸੇਲਾਂ ਬੋਲੋ क्लियर आ जाता तो भी कुछ क्लियर हो जाता एक का कोई ऐसा कैमरा नहीं लगा मुझे लगता है और भी लगा हुआ है आप ATM वाले पे एटीएम हमारे बाहर नहीं लगा हुआ है जो इधर बाहर लगा है बाहर की तरफ वो हमारा एक्सेस में उसपे वो शॉप में लगाया है शायद अच्छा? हमारा अंदर ही लगा हुआ है पहले भी कोई आया था तो वो हुआ नंबर नहीं क्लियर हो सकता राउंड तीस पे उन्होंने कैमरा बंद किया उसके तो उधर सामने गार्डन कलाबे वो भाग गए बीस पे तीस पंद्रह तीस तो मेरा तीस है चलो तो से निकल गए ना कि सामने गार्डन कलाबे मैंने देख लिया फिर भी नुकसान क्या रहा है ना एंटिजीर का बड़ी गई

ਸਾਈਨ ਨਹੀਂ ਮਿਲਦਾ। ਪੁੱਛੀ ਨਾਮ ਆਪਣਾ ਤੇ ਕਿੱਥੇ ਦੁਕਾਨ ਹੈ ਕੀ ਮਾਮਲਾ ਹੋਇਆ ਪੁੱਤਾ? ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਤੇ ਮਲਾਪ ਚੌਂਕ ਮੇਰੀ ਦੁਕਾਨ ਹੈ ਸਿੰਘ ਮੋਲ ਜ਼ੋਨ। ਸਵੇਰੇ ਇੱਥੇ ਜੀ ਚੋਰੀ ਹੋਈ ਹੈ 4:12 ਮਿੰਟ ਤੇ ਤੇ ਤਕਰੀਬਨ 9000 ਰੁਪਏ ਕੈਸ਼ ਤੇ ਨਾਲ ਕੈਮਰਾ ਡੀਵੀਆਰ ਤੇ ਬਾਕੀ ਐਸੈਸਰੀ ਵਗੈਰਾ ਚੋਰੀ ਕਰਕੇ ਲੈ ਗਏ ਨੇ। ਤੇ ਕਿਨੇ ਕੋਈ ਦੀ ਘਟਨਾ ਹੋਇਆ ਤੇ ਕੋਈ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਇਸ ਬਾਰੇ? ਹਾਂ ਜੀ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ ਜੀ। ਸਵੇਰੇ 4:12 ਮਿੰਟ ਤੇ ਹੋਈ ਹੈ। ਤੇ 4 ਵਜੇ ਕੇ ਪਿਆਰ ਮਿੰਟ ਤੇ ਸਾਨੂੰ ਪਤਾ ਲੱਗਾ ਸੀ ਕਿ ਸੀਸੀਟੀਵੀ ਕੈਮਰੇ ਚ ਕੋਈ ਆਇਆ ਤੇ ਕੋਰਣੀ ਕੋਇਆ ਸੀ ਸੀਸੀਟੀਵੀ ਕੈਮਰੇ ਬੈਂਕ ਦੀ ਰਿਕਾਰਡਿੰਗ ਹੈ ਜੀ ਸਾਡੇ ਕੈਮਰੇ ਦੇ ਨਾਲ ਹੀ ਲੈ ਗਏ ਉਹ ਤੇ ਕੀ ਕੀ ਆਪਣਾ ਹੋਰ ਨੁਕਸਾਨ ਕਿਨਕਲ ਹੋ ਗਿਆ ਤਕਰੀਬਨ ਜੀ 15 ਤੋਂ 20 ਹਜ਼ਾਰ ਦਾ ਨੁਕਸਾਨ ਹੋ ਗਿਆ ਤਾਂ ਮੋਬਾਈਲ ਵਗੈਰਾ ਹੋਰ ਕੋਸ ਸਮਾਨ ਨਹੀਂ ਮੋਬਾਈਲ ਉਹਨਾਂ ਨੂੰ ਟਾਈਮ ਨਹੀਂ ਮਿਲਿਆ ਸਾਹਮਣੇ ਸਾਡੇ ਬਿਲਡਿੰਗ ਵਿੱਚ ਗਾਰਡ ਅੰਕਲ ਨੇ ਉਹ ਆ ਗਏ ਤੇ ਉਹਨਾਂ ਕਰਕੇ ਬਚਾਅ ਹੋ ਗਿਆ ਸਾਡਾ